ਕੰਮ ਕੀਤਾ ਜਿਹੜੇ ਇਹਦੇ ਵਿੱਚ ਐਸਐਚਓ ਐਡੀਸ਼ਨਲ ਐਸਐਚਓ ਸਾਊਥ ਸੀਗਾ ਬਸੰਤ ਸਿੰਘ, ਜਿਹੜਾ ਮੁਕੱਦਮਾ ਨੰਬਰ ਉੱਨੀ ਦੋ ਦੋ ਚੌਵੀ ਪੰਦਰਾਂ ਇਕਾਹਠ ਪਚਾਸੀ ਐਨਡੀਪੀ ਸਿਟੀ ਸਾਊਥ ਵਿਖੇ ਦਰਜ ਹੋਇਆ, ਜਿਸ 'ਚ ਦਸ ਦਸ ਬੋਰੇ ਪੋਸਤ ਬਰਾਮਦ ਹੋ- ਹੋਇਆ। ਇਹਦੇ ਵਿੱਚ ਦੋਸ਼ੀ ਸੀਗਾ ਜੋਗਿੰਦਰ ਸਿੰਘ ਤੇ ਇੱਕ ਜਿਹੜਾ ਇਹਦੇ ਨਾਲ ਇਹਦਾ ਜੀਜਾ ਆਪਣੇ ਦੱਸਿਆ ਇਹਨੇ ਆਪਣੀ ਪੁੱਛਗਿੱਛ ਦੇ ਵਿੱਚ ਹਰਜੀਤ ਸਿੰਘ, ਉਹ ਵੀ ਨਾਮਜ਼ਦ ਹੋਇਆ। ਇਹ ਜਿਹੜੇ ਪੋਸਤ ਇਹਨਾਂ ਤੋਂ ਬਰਾਮਦ ਹੋਇਆ, ਇਹਦੇ ਤੇ ਜਿਹੜੇ ਇੱਕ ਬੰਦਾ ਇਹ 'ਚੋਂ ਅਰੈਸਟ ਕੀਤਾ ਗਿਆ ਜੋਗਿੰਦਰ ਸਿੰਘ, ਹਰਜੀਤ ਸਿੰਘ ਭੱਜਿਆ ਹੋਇਆ, ਇਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਜਿਹੜੇ ਹੋਰ ਵੀ ਬੰਦਿਆਂ ਦੀ ਜਿਹੜੀ ਸ਼ਮੂਲੀਅਤ ਆਈ ਤਾਂ ਅੱਗੇ ਤਫਤੀਸ਼ ਦੇ ਦੌਰਾਨ ਦੇਖਿਆ ਜਾਊਗਾ।
ਕਿੰਨੇ ਕੁਆਂਟਲ ਕਿੰਨੇ ਆ ਸਰ ਟੋਟਲ?
ਇਹ ਦੋ ਕੁਇੰਟਲ ਪੋਸਤ ਬਰਾਮਦ ਹੋਇਆ, ਇਹ ਛੋਟੇ ਹਾਥੀ ਦੇ ਵਿੱਚ ਸੀਗਾ।
ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਇਹ ਇੱਕ ਜਿਹੜਾ ਹਰਜੀਤ ਆ ਲੰਡੇ ਕੇ ਦਾ, ਇਹ ਦੂਜੇ ਨੇ ਆਪਣਾ ਨੌ ਮੋੜ ਨੌ ਬਾਦ ਦੱਸਿਆ ਜੋਗਿੰਦਰ ਨੇ ਆਪਣਾ ਜਿਹੜਾ ਰਿਹਾਇਸ਼ ਆ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਦੀ?
ਇਹ ਸਾਰੇ ਅਸੀਂ ਹੁਣ ਤਫਤੀਸ਼ ਦੌਰਾਨ ਦੇਖ ਰਹੇ ਹਾਂ, ਜਿਹੜਾ ਵੀ ਜੋ ਹੋਇਆ ਤਾਂ ਇਹਨਾਂ ਦੇ ਖਿਲਾਫ ਅੱਗੇ ਗਾਂਹ ਕਾਰਵਾਈ ਕੀਤੀ।
ਇਹ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ ਬੋਰੇ?
ਇਹ ਹੁਣ ਸਾਰੀ ਗੱਲ ਗਾਂਹ ਕਲੀਅਰ ਹੋਊਗੀ, ਜਿੱਥੋਂ ਆਏ ਆ ਪਿੱਛੋਂ, ਜਿੱਥੋਂ ਅਸੀਂ ਉਹ ਲੱਗੇ ਹੋਏ ਆ ਤਫਤੀਸ਼ ਦੇ ਵਿੱਚ ਉਹਦੇ ਵਿੱਚ।
ਕਿੰਨੇ ਜਾਣੇ ਤੇ ਪਰਚਾ ਦਰਜ ਕੀਤਾ ਗਿਆ ਜੀ?
ਇਹ ਹੁਣ ਦੋ ਜਣਿਆਂ ਤੇ ਹੋਇਆ, ਜਿਹੜੇ ਹੋਰ ਵੀ ਕਿਸੇ ਦੀ ਸ਼ਮੂਲੀਅਤ ਆਊਗੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊ।
ਇੱਕ ਦੀ ਗ੍ਰਿਫਤਾਰੀ ਸਰ?
ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਰਿਮਾਂਡ ਲਿਆ ਸਰ, ਕੋਰਟ ਪੇਸ਼ ਕੀਤੇ?
ਬਾ ਅੱਜ ਹੁਣ ਅ, ਕੋ- ਕੋਰਟ ਅੱਜ ਪੇਸ਼ ਕਰ ਰਹੇ ਹਾਂ ਉਹਨਾਂ ਨੂੰ।